ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਪਰਦੇਸੀਆਂ ਦੇ ਆਪਣੇ ਚੈਨਲ ਪਰਦੇਸੀ ਮੀਡੀਆ NZ ਤੇ। ਆਪਾਂ ਹਰ ਵਾਰ ਕਿਤੇ ਨਾ ਕਿਤੇ ਦੇਖਦੇ ਹਾਂ ਵੀ ਕਬੱਡੀ ਟੂਰਨਾਮੈਂਟ ਚਾਹੇ ਕੈਨੇਡਾ, ਚਾਹੇ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ ਹੁੰਦੇ ਆ, ਆਪਾਂ ਦੇਖਦੇ ਹਾਂ। ਸੋ ਕਬੱਡੀ ਟੂਰਨਾਮੈਂਟ ਦੇ ਵਿੱਚ ਬਹੁਤ ਵੱਡਾ ਇਕੱਠ ਹੁੰਦਾ, ਭਰਵਾਂ ਹੁੰਗਾਰਾ ਮਿਲਦਾ। ਤੇ ਆਪਾਂ ਅੱਜ ਵਾਲੀਬਾਲ ਦੇ ਗਰਾਊਂਡ ਦੇ ਵਿੱਚ ਆਏ ਹੋਏ ਹਾਂ। ਸੋ ਕੁਝ ਮਿੱਤਰ ਪਿਆਰੇ ਆਪਣੇ ਨਾਲ ਆ। ਸੋ ਬਾਈ ਹੁਣਾਂ ਤੋਂ ਆਪਾਂ ਕੁਛ ਨਾ ਕੁਛ ਗੱਲਾਂ ਬਾਤਾਂ ਪੁੱਛਦੇ ਹਾਂ ਵੀ ਵਾਲੀਬਾਲ ਨੂੰ ਇੰਨਾ ਭਰਵਾਂ ਹੁੰਗਾਰਾ ਨਾ ਮਿਲਣ ਦੇ ਕੁਛ ਕਾਰਨ ਪੁੱਛਦੇ ਹਾਂ ਤੇ ਕੁਛ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਅਮਨਦੀਪ ਆ। ਅਸੀਂ ਮਾਲਵੇ ਕਲੱਬ ਵੱਲੋਂ ਖੇਡਦੇ ਹਾਂ ਤੇ ਆਹ ਸਾਰੀਆਂ ਸਾਡੇ ਕੋਲੇ ਦੋ ਟੀਮਾਂ ਨੇ ਮਾਲਵੇ ਕਲੱਬ ਵੱਲੋਂ। ਤੇ ਨਿਊਜ਼ੀਲੈਂਡ ਦੇ ਵਿੱਚ ਬਹੁਤਾ ਜ਼ਿਆਦਾ ਵਾਲੀਬਾਲ ਨੂੰ ਭਰਵਾਂ ਹੁੰਗਾਰਾ ਨਹੀਂ ਮਿਲਦਾ, ਆਡੀਅੰਸ ਵੀ ਬਹੁਤ ਘੱਟ ਆਉਂਦੀ ਆ, ਪਰ ਅਸੀਂ ਆਪਦੇ ਵੱਲੋਂ ਫੁੱਲ ਟਰਾਈ ਕਰਦੇ ਹਾਂ ਵੀ ਵਧੀਆ ਟੂਰਨਾਮੈਂਟ ਕਰਾ ਸਕੀਏ, ਜਿੰਨੀ ਵੱਧ ਤੋਂ ਵੱਧ ਆਡੀਅੰਸ ਆ ਸਕੇ ਤੇ ਵਾਲੀਬਾਲ ਨੂੰ ਦੇਖਣ ਆਵੇ, ਸੋ ਪਲੇਅਰਾਂ ਦਾ ਹੌਸਲਾ ਵਧੇ।
ਸੋ ਬਾਈ, ਤੁਸੀਂ ਹਰੇਕ ਸੈਟਰਡੇ ਜਾਂ 15 ਦਿਨਾਂ ਦੇ ਬਾਅਦ ਇੱਥੇ ਕੁਛ ਨਾ ਕੁਛ ਗੇਮ ਹੁੰਦੇ ਆ?
ਹਰੇਕ ਮਹੀਨੇ ਬਾਈ ਇੱਥੇ ਇੱਕ ਟੂਰਨਾਮੈਂਟ ਹੁੰਦਾ ਆਕਲੈਂਡ ਦੇ ਵਿੱਚ। ਹਰੇਕ ਕਲੱਬ, ਪੰਜ ਛੇ ਕਲੱਬ ਹੈਗੇ ਆ ਇੱਥੇ ਤੇ ਹਰੇਕ ਕਲੱਬ ਇੱਕ ਟੂਰਨਾਮੈਂਟ ਕਰਾਉਂਦਾ ਇੱਕ ਮਹੀਨੇ ਦੇ ਵਿੱਚ। ਤੇ ਅਸੀਂ ਕਬੱਡੀ ਦੀ ਵੀ ਫੈਡਰੇਸ਼ਨ ਨਾਲ ਜੁੜੇ ਹੋਏ ਆ, ਉਹ ਵੀ ਜਦੋਂ ਕਬੱਡੀ ਦਾ ਟੂਰਨਾਮੈਂਟ ਹੁੰਦਾ, ਨਾਲ ਵਾਲੀਬਾਲ ਜ਼ਰੂਰ ਰੱਖਦੇ ਆ ਤੇ ਅਸੀਂ ਉਹ ਵੀ ਸਾਰੇ ਟੂਰਨਾਮੈਂਟ ਖੇਡਦੇ ਆ।